ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਦੋ ਸੰਕੇਤ ਦੱਸਾਂਗੇ ਕਿ ਜਿਨ੍ਹਾਂ ਤੇ ਪੀਰਾਂ ਦੀ ਕਿਰਪਾ ਹੁੰਦੀ ਆ ਤੇ ਜਿਨ੍ਹਾਂ ਤੋਂ ਪੀਰ ਸੇਵਾ ਲੈਣੀ ਚਾਹੁੰਦੇ ਆ। ਸੋ ਸੇਵਾ ਲੈ ਵੀ ਰਹੇ ਆ ਤੇ ਫਿਰ ਵੀ ਇਨਸਾਨ ਕਿਤੇ ਨਾ ਕਿਤੇ ਇਹ ਗਲਤੀ ਕਰ ਲੈਂਦਾ ਕਿ ਸਮਝ ਨਹੀਂ ਪਾਉਂਦਾ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਇਹ ਸੰਕੇਤ ਦੱਸਾਂਗੇ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਿਆ ਕਰੋ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹ ਇੱਕ ਵਾਰ ਫਿਰ ਕਵਾਂਗੇ ਕਿ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ। ਇਹ ਵੀ ਇੱਕ ਤੁਹਾਡਾ ਚੰਗਾ ਕਰਮ ਹੀ ਆ, ਕੋਈ ਟੁੱਟੀ ਹੋਈ ਰੂਹ ਨੇ ਜੁੜ ਜਾਣਾ। ਜੇਕਰ ਕਿਸੇ ਦੀ ਹਿੰਮਤ ਪਰੇਸ਼ਾਨੀਆਂ ਨੂੰ ਦੇਖ ਕੇ ਟੁੱਟ ਜਾਂਦੀ ਹੈ, ਸੋ ਇੱਦਾਂ ਗਾਂਹ ਦੀ ਗਾਂਹ ਜਦੋਂ ਆਪਾਂ ਗੱਲ ਕਰਦੇ ਹਾਂ ਪੀਰੋ ਮੁਰਸ਼ਿਦ ਦੀ, ਤੇ ਹਰ ਕੋਈ ਵਿਸ਼ਵਾਸ ਅੱਜ ਕੱਲ੍ਹ ਖੋਹ ਦਿੰਦਾ ਹੈ, ਜਲਦੀ ਟੁੱਟ ਜਾਂਦਾ ਆ ਮੁਸੀਬਤ ਨੂੰ ਦੇਖ ਕੇ। ਸੋ ਉਹਨਾਂ ਦਾ ਇੱਕ ਵਾਰ ਫਿਰ ਤੋਂ ਆਪਣੇ ਮੁਰਸ਼ਿਦ ਤੇ ਵਿਸ਼ਵਾਸ ਵੱਝ ਜਾਵੇ। ਸੋ ਇਸ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਹਰ ਇੱਕ ਦਾ ਟੁੱਟਿਆ ਹੋਇਆ ਮਨ ਫਿਰ ਆਪਣੇ ਮੁਰਸ਼ਿਦ ਦੇ ਨਾਲ ਜੁੜ ਸਕਦਾ ਹੈ। ਸੋ ਕੋਸ਼ਿਸ਼ ਕਰਨੀ ਹੈ, ਛੋਟੀ ਜਿਹੀ ਆਪਾਂ ਕੋਸ਼ਿਸ਼ ਕਰਾਂਗੇ ਤੇ ਸਾਹਮਣੇ ਵਾਲੇ ਦੀ ਜ਼ਿੰਦਗੀ ਬਦਲ ਸਕਦੀ ਹੈ। ਇਹ ਛੋਟੀ ਜਿਹੀ ਕੋਸ਼ਿਸ਼, ਇਹੀ ਚੰਗੇ ਕਰਮ ਹੁੰਦੇ ਜਦੋਂ ਅਸੀਂ ਛੋਟੇ ਛੋਟੇ ਫੈਸਲੇ ਲੈਣੇ ਸਿੱਖ ਜਾਂਦੇ ਹਾਂ ਤੇ ਇਹ ਆਪਾਂ ਅੱਗੇ ਜਾ ਕੇ ਵੱਡੇ ਫੈਸਲੇ ਲੈਣ ਦੇ ਕਾਬਲ ਹੋ ਜਾਂਦੇ ਹਾਂ, ਕਿਉਂਕਿ ਪਰਮਾਤਮਾ ਦੇਖਦਾ ਹੈ ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ, ਚੰਗੇ ਵਿੱਚ ਲਿਖਿਆ ਜਾਂਦਾ ਹੈ। ਸੋ ਇਸੇ ਤਰ੍ਹਾਂ ਨਾਲ ਹਰ ਇੱਕ ਨੂੰ ਚਾਹੀਦਾ ਹੈ ਕਿ ਚੰਗਾ ਕਰਮ ਕਰਨ ਲੱਗੇ ਕਦੇ ਹਿਚਕਚਾਉਣਾ ਨਹੀਂ ਚਾਹੀਦਾ, ਸੋ ਕਰ ਦੇਣਾ ਚਾਹੀਦਾ ਹੈ। ਸੋ ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਵੀਡੀਓ ਇਹੀ ਪਾਈ ਦੀ ਆ ਕਿ ਹਰ ਇੱਕ ਨੂੰ ਹਿੰਮਤ ਮਿਲ ਸਕੇ। ਸੋ ਅੱਜ ਕੱਲ੍ਹ ਜੋ ਪਰੇਸ਼ਾਨੀਆਂ ਨੂੰ ਦੇਖ ਕੇ ਘਬਰਾ ਜਾਂਦੇ ਨੇ, ਅਸਲ ਪਰਮਾਤਮਾ ਨੂੰ ਪਹਿਚਾਨਣ ਦੀ ਜ਼ਰੂਰਤ ਹੈ। ਸੋ ਪਰਮਾਤਮਾ ਕਿੱਡੀ ਵੱਡੀ ਕਿਰਪਾ ਕਰਦਾ ਹੈ ਜਿਹੜੇ ਸੇਵਾ ਕਰਦੇ ਆ ਪਰ ਪਰੇਸ਼ਾਨੀ ਨੂੰ ਦੇਖ ਕੇ ਟੁੱਟ ਜਾਂਦੇ ਆ। ਸੋ ਵੀਡੀਓ ਨੂੰ ਸੁਣਨ ਤੋਂ ਬਾਅਦ ਹਿੰਮਤ ਉਹਨਾਂ ਦੀ ਵੱਧ ਸਕੇ। ਸਾਡਾ ਵੀ ਇਹੀ ਹੁੰਦਾ ਆ ਕਿ ਅਸੀਂ ਕੋਈ ਨਾ ਕੋਈ ਚੰਗਾ ਕਰਮ ਕਰ ਸਕੀਏ। ਜੇਕਰ ਅਸੀਂ ਦੁਨੀਆ 'ਤੇ ਆਏ ਹਾਂ ਤੇ ਚੰਗਾ ਕਰਮ ਕਰਾਂਗੇ ਤਾਂਹੀਓ ਅਸੀਂ ਚੰਗਾ ਫਲ ਪਾਵਾਂਗੇ। ਸੋ ਕਿਸੇ ਦੀ ਹਿੰਮਤ ਸਾਡੀ ਵਜ੍ਹਾ ਦੇ ਨਾਲ ਵੱਧ ਜਾਣੀ, ਇਸ ਤੋਂ ਵੱਡਾ ਕੋਈ ਚੰਗਾ ਕਰਮ ਨਹੀਂ ਹੋ ਸਕਦਾ। ਸੋ ਟੁੱਟੇ ਨੂੰ ਜੋੜ ਦੇਣਾ ਸਭ ਤੋਂ ਵੱਡਾ ਚੰਗਾ ਕਰਮ ਹੈ। ਸੋ ਜੇਕਰ ਹੁਣ ਤੁਸੀਂ ਖੁਦ ਦੇਖੋ, ਘਰ ਵਿੱਚ ਕੋਈ ਬਿਮਾਰ ਪੈ ਜਾਂਦਾ ਹੈ, ਚਾਹੇ ਕੋਈ ਬੱਚਾ ਹੈ, ਕੋਈ ਸਿਆਣਾ ਹੈ, ਤੇ ਆਪਾਂ ਉਹਨੂੰ ਹੌਸਲਾ ਦੇਈਦਾ ਕਿ ਕੁਝ ਨਹੀਂ ਹੋਣਾ, ਕੋਈ ਗੱਲ ਨਹੀਂ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਠੀਕ ਹੋ ਜਾਣਾ। ਸੋ ਉਹਨੂੰ ਕੀ ਹੁੰਦਾ, ਇਸੇ ਨਾਲ ਹੌਸਲਾ ਮਿਲਦਾ ਹੈ ਕਿ ਮੈਂ ਠੀਕ ਹੋ ਜਾਣਾ। ਜੇਕਰ ਆਪਾਂ ਮਾੜੇ ਜਿਹੇ ਦੁੱਖ ਨੂੰ ਵੀ ਕਹਿ ਦਈਏ ਕਿ ਬਹੁਤ ਜ਼ਿਆਦਾ ਬਿਮਾਰ ਆ, ਬਹੁਤ ਜ਼ਿਆਦਾ ਵੱਡਾ ਦੁੱਖ ਆ, ਤੇ ਉਹ ਇਨਸਾਨ ਬਿਮਾਰ ਬਿਮਾਰ ਵੀ ਟੈਨਸ਼ਨ ਲੈ ਕੇ ਹੋਰ ਜ਼ਿਆਦਾ ਬਿਮਾਰ ਹੋ ਜਾਂਦਾ ਹੈ, ਕਿਉਂਕਿ ਘਬਰਾ ਜਾਂਦਾ ਹੈ ਇਨਸਾਨ ਕਿ ਸ਼ਾਇਦ ਇਹ ਸੱਚ ਕਹਿ ਰਹੇ ਆ, ਮੈਨੂੰ ਬਹੁਤ ਜ਼ਿਆਦਾ ਵੱਡਾ ਦੁੱਖ ਆ ਗਿਆ। ਸੋ ਜਦੋਂ ਆਪਾਂ ਹੌਸਲਾ ਦਿੰਦੇ, ਹੌਸਲੇ ਦੇ ਨਾਲ ਕਾਫੀ ਦੁੱਖ ਜਿਹੜੇ ਆ ਉਹ ਟੁੱਟ ਜਾਂਦੇ ਆ। ਅਤੇ ਜਦੋਂ ਆਪਾਂ ਕਿਸੇ ਨੂੰ ਨਹੀਂ ਹੌਸਲਾ ਦਿੰਦੇ, ਆਪਾਂ ਉਲਟਾ ਕਹਿਣ ਲੱਗ ਪੈਂਦੇ ਆ ਕਿ ਇਹ ਬਹੁਤ ਵੱਡੀ ਮੁਸੀਬਤ ਹੈ, ਤਾਂ ਫਿਰ ਉਹ ਇਨਸਾਨ ਨੂੰ ਵੀ ਬਹੁਤ ਵੱਡੀ ਮੁਸੀਬਤ ਲੱਗਦੀ। ਜੇਕਰ ਉਸੇ ਪਰੇਸ਼ਾਨੀ ਨੂੰ ਅਸੀਂ ਕਹੀਏ ਕਿ ਬਹੁਤ ਛੋਟੀ ਜਿਹੀ ਪਰੇਸ਼ਾਨੀ ਹੈ, ਸਾਡਾ ਮਾਲਕ ਬਹੁਤ ਵੱਡਾ ਹੈ, ਤਾਂ ਫਿਰ ਉਹ ਸਾਰੀਆਂ ਪਰੇਸ਼ਾਨੀਆਂ ਨੂੰ ਹਰਾ ਦਿੰਦਾ ਹੈ ਅਤੇ ਆਪਣੇ ਆਪ ਨੂੰ ਜਿਤਾ ਲੈਂਦਾ ਹੈ ਆਪਣੇ ਮਾਲਿਕ ਦੇ ਭਰੋਸੇ। ਸੋ ਇਸੇ ਤਰ੍ਹਾਂ ਨਾਲ ਚੰਗਾ ਕਰਮ ਹਰ ਇੱਕ ਨੂੰ ਕਰਨਾ ਚਾਹੀਦਾ ਹੈ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਪੀਰ ਫਕੀਰ ਸੇਵਾ ਕਿਹਨਾਂ ਤੋਂ ਲੈਂਦੇ ਆ ਤੇ ਕੀ ਨਿਸ਼ਾਨੀਆਂ ਹੁੰਦੀਆਂ ਹੈ। ਸੋ ਜਦੋਂ ਇਨਸਾਨ ਸੇਵਾ ਦੇ ਰਸਤੇ ਤੇ ਤੁਰਦਾ ਹੈ, ਜਿਹੜਾ ਦਿਲੋਂ ਝੁਕ ਜਾਂਦਾ, ਮਨੋਂ ਝੁਕ ਜਾਂਦਾ ਹੈ, ਸੱਚਾਈ ਦਾ ਰਸਤਾ ਫੜਦਾ ਹੈ, ਬੁਰਾਈ ਦਾ ਸਾਥ ਕਦੇ ਨਹੀਂ ਦਿੰਦਾ, ਨਾ ਹੀ ਉਹ ਆਪਣੇ ਦੇਖਦਾ ਨਾ ਪਰਾਏ ਦੇਖਦਾ, ਜਿੱਥੇ ਸੱਚ ਦੀ ਗੱਲ ਆਉਂਦੀ ਆ ਉੱਥੇ ਡਟ ਕੇ ਮੁਕਾਬਲਾ ਕਰਦਾ ਹੈ, ਸੋ ਮੁਸੀਬਤ ਨਾਲ ਲੜਦਾ ਹੈ, ਤਾਂ ਫਿਰ ਉਸ ਇਨਸਾਨ ਤੇ ਪੀਰੋ ਮੁਰਸ਼ਿਦ ਦੀ ਕਿਰਪਾ ਹੁੰਦੀ ਹੈ, ਕਿਉਂਕਿ ਪਰਮਾਤਮਾ ਉਹਨਾਂ ਨੂੰ ਪਸੰਦ ਕਰਦਾ ਹੈ ਜਿਹੜੇ ਸੱਚਾਈ ਦੇ ਰਸਤੇ ਤੇ ਤੁਰ ਜਾਂਦੇ, ਆਪਣਾ ਆਪ ਲੁਟਾ ਦਿੰਦੇ ਆ, ਆਪਣੇ ਬਾਰੇ ਨਹੀਂ ਸੋਚਦੇ, ਦੁਨੀਆ ਬਾਰੇ ਨਹੀਂ ਸੋਚਦੇ, ਸਿਰਫ ਔਰ ਸਿਰਫ ਆਪਣੇ ਮੁਰਸ਼ਿਦ ਬਾਰੇ ਸੋਚਦੇ ਹੈ। ਸੋ ਫਿਰ ਉਹਨਾਂ ਤੇ ਜਦੋਂ ਕਿਰਪਾ ਹੁੰਦੀ ਹੈ ਤਾਂ ਫਿਰ ਇਹ ਕੁਝ ਨਿਸ਼ਾਨੀਆਂ ਉਹਨਾਂ ਵਿੱਚ ਦਿਖਣ ਨੂੰ ਮਿਲਦੀਆਂ ਆ। ਸੋ ਇਹ ਕੁਝ ਸੰਕੇਤ ਉਹਨਾਂ ਨੂੰ ਮਿਲਦੇ ਆ, ਪਰ ਫਿਰ ਵੀ ਕਈ ਵਾਰ ਇਨਸਾਨ ਸਮਝ ਨਹੀਂ ਪਾਉਂਦਾ। ਸੋ ਸੰਕੇਤ ਕੀ ਹੁੰਦੇ ਆ? ਇੱਕ ਹੁੰਦਾ ਕਿ ਜਦੋਂ ਤੁਸੀਂ ਕਿਸੇ ਤੇ ਗੁੱਸਾ ਕਰਦੇ ਹੋ, ਗੁੱਸੇ ਦੇ ਵਿੱਚ ਜਿਹੜਾ ਇਨਸਾਨ ਸੇਵਾ ਕਰਦਾ ਆ, ਆ ਕੇ ਕੋਈ ਸ਼ਬਦ ਕਹਿ ਦਿੰਦਾ ਹੈ, ਉਹ ਸੱਚ ਹੋ ਜਾਂਦਾ, ਤਾਂ ਸਮਝ ਲੈਣਾ ਕਿ ਤੁਸੀਂ ਉਸ ਇਨਸਾਨ ਨੂੰ ਨਹੀਂ ਦੁਖਾਇਆ, ਉਹਦਾ ਜਿਹੜਾ ਮਨ ਆ ਉਹ ਦੁਖਾਤਾ, ਅਤੇ ਮਨ ਦੇ ਵਿੱਚ ਉਹਦਾ ਮੁਰਸ਼ਿਦ ਵਸਦਾ ਹੈ। ਸੋ ਫਿਰ ਜੋ ਲਫ਼ਜ਼ ਉਸ ਸਮੇਂ ਮੂੰਹ ਚੋਂ ਨਿਕਲਦੇ ਨੇ, ਉਹ ਫਿਰ ਉਹ ਇਨਸਾਨ ਦੇ ਲਫ਼ਜ਼ ਨਹੀਂ ਹੁੰਦੇ, ਉਹ ਉਹਦੇ ਮੁਰਸ਼ਿਦ ਦੇ ਲਫ਼ਜ਼ ਹੁੰਦੇ ਆ। ਸੋ ਫਿਰ ਉਹ ਹੋ ਕੇ ਰਹਿੰਦਾ ਜੋ ਮੂੰਹ ਵਿੱਚੋਂ ਦੁਖੀ ਆਤਮਾ ਨੇ ਕਹਿ ਦੇਣਾ। ਸੋ ਇਹ ਇੱਕ ਨਿਸ਼ਾਨੀ ਹੈ। ਸੋ ਹਮੇਸ਼ਾ ਸਮਝੋ ਜਿਹੜੇ ਵੀ ਪੀਰਾਂ ਦੀ ਸੇਵਾ ਕਰਦੇ, ਜਿਨ੍ਹਾਂ ਦੇ ਨਾਲ ਇਹੋ ਜਿਹਾ ਕੁਛ ਹੋ ਰਿਹਾ ਆ, ਅਤੇ ਉਹਨਾਂ 'ਤੇ ਮਾਲਕ ਦੀ ਕਿਰਪਾ ਹੈ, ਕਿਉਂਕਿ ਉਹ ਪਰਮਾਤਮਾ ਜੋ ਮਨ ਵਿੱਚ ਵਸਦਾ ਹੈ, ਉਹ ਕਦੇ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਦਾ ਕੋਈ ਮਨ ਦੁਖਾਵੇ। ਸੋ ਦੂਸਰਾ ਸੰਕੇਤ ਹੈ ਕਿ ਉਸ ਇਨਸਾਨ ਦਾ ਮਨ ਜਿਹੜਾ ਉਹ ਬੰਦਗੀ ਵਿੱਚ ਜ਼ਿਆਦਾ ਜੁੜਨਾ ਪਸੰਦ ਕਰੇਗਾ, ਦੁਨਿਆਵੀ ਚੀਜ਼ਾਂ ਤੋਂ ਦੂਰ ਰਹਿਣ ਲੱਗ ਪਵੇਗਾ। ਸੋ ਇਹ ਦੂਸਰਾ ਸੰਕੇਤ ਹੈ। ਸੋ ਜਿਹੜੇ ਵੀ ਮਾਲਿਕ ਦੀ ਸੇਵਾ ਕਰਦੇ, ਆਪਣੇ ਪੀਰੋ ਮੁਰਸ਼ਿਦ ਨੂੰ ਦਿਲੋਂ ਪਿਆਰ ਕਰਦੇ ਆ, ਸੋ ਉਹਨਾਂ ਨੂੰ ਇਹ ਸੰਕੇਤ ਮਿਲਦੇ ਆ ਤੇ ਕਦੇ ਵੀ ਗਲਤੀ ਨਹੀਂ ਕਰਨੀ ਇਹ ਕਿ ਮਾਲਕ ਸਾਡਾ ਸਾਥ ਨਹੀਂ ਦਿੰਦਾ, ਅਸੀਂ ਸੇਵਾ ਕਰਦੇ, ਉਹ ਸੁਣਦਾ ਨਹੀਂ। ਉਹ ਸਭ ਕੁਝ ਸੁਣਦਾ ਹੈ, ਜਾਣੀ ਜਾਣ ਹੈ। ਹੁਣ ਜਿਹਦੇ ਨਾਲ ਇਹ ਕੁਝ ਵਾਪਰਦਾ ਹੈ ਉਹ ਆਪਣੇ ਆਪ ਸਮਝ ਜਾਣਾ ਤੇ ਕਦੇ ਵੀ ਆਪਣੇ ਮੁਰਸ਼ਿਦ ਦਾ ਲੜ ਨਹੀਂ ਛੱਡਣਾ।
ਹੋਰ ਵੀ ਜ਼ਿਆਦਾ ਆਪਣੇ ਆਪ ਨੂੰ ਮਜ਼ਬੂਤ ਕਰਨਾ ਹੈ। ਸੋ ਮੁਰਸ਼ਿਦ ਦੇ ਨਾਲ ਪਿਆਰ ਪਾਉਣਾ ਹੈ, ਆਪਣੇ ਮਾਲਿਕ ਦੇ ਨਾਲ ਜਿੰਨਾ ਪਿਆਰ ਪਾਉਂਗੇ ਉਨੀਆਂ ਹੀ ਤੁਹਾਡੀਆਂ ਮੁਸੀਬਤਾਂ ਜ਼ਿੰਦਗੀ ਵਿੱਚੋਂ ਘਟਦੀਆਂ ਜਾਣਗੀਆਂ। ਰਿਸ਼ਤੇ ਟੁੱਟਦੇ ਆ, ਇਹ ਨਾ ਸੋਚੋ, ਸੱਚ ਬੋਲਣ ਤੇ ਰਿਸ਼ਤੇ ਟੁੱਟਦੇ ਨੇ, ਪਰ ਕਦੇ ਵੀ ਇਹ ਨਹੀਂ ਸੋਚਣਾ ਕਿ ਸਾਡਾ ਖਾਸ ਰਿਸ਼ਤਾ ਹੀ ਟੁੱਟ ਜਾਵੇਗਾ। ਸੋ ਜਿੱਥੇ ਕਿਸੇ ਦੀ ਜਾਨ ਬਚਦੀ, ਝੂਠ ਉੱਥੇ ਹੀ ਬੋਲਣਾ ਚਾਹੀਦਾ ਹੈ। ਸੋ ਬਾਕੀ ਕਦੇ ਨਜਾਇਜ਼ ਗੱਲ ਕਿਸੇ ਦੇ ਨਾਲ ਹੋ ਰਹੀ ਹੈ ਤੇ ਉੱਥੇ ਸੱਚ ਬੋਲਣ ਦੀ ਆਦਤ ਨੂੰ ਅਪਣਾਓ, ਕਿਉਂਕਿ ਰੂਹਾਂ ਇਹੋ ਜਿਹੀਆਂ ਹੀ ਮਾਲਿਕ ਪਸੰਦ ਕਰਦੇ ਨੇ। ਸੋ ਹਮੇਸ਼ਾ ਹੀ ਇਹੋ ਜਿਹੀਆਂ ਰੂਹਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਜਿਹੜੀਆਂ ਇਹ ਗੁਣ ਆਪਣੇ ਵਿੱਚ ਲੈ ਕੇ ਆਉਂਦੀਆਂ ਆ, ਤਾਂ ਫਿਰ ਪਰਮਾਤਮਾ ਵੀ ਉਹਨਾਂ ਦਾ ਹੀ ਸਾਥ ਦਿੰਦਾ ਹੈ। ਸੋ ਹੁਣ ਜਿਨ੍ਹਾਂ ਦੇ ਨਾਲ ਇਹ ਸਭ ਕੁਝ ਹੋ ਰਿਹਾ ਆ, ਉਹ ਸਮਝ ਜਾਓ ਕਿ ਸਾਡਾ ਮੁਰਸ਼ਿਦ ਸਾਡੇ ਨਾਲ ਖੜ੍ਹਾ ਹੈ ਤੇ ਹੁਣ ਅਸੀਂ ਵੀ ਆਪਣੇ ਮਾਲਿਕ ਨੂੰ ਹੀ ਪਾਉਣਾ ਆ, ਇਹ ਦੁਨਿਆਵੀ ਚੀਜ਼ਾਂ ਤੋਂ ਦੂਰ ਰਹਿ ਕੇ। ਸੋ ਜਦੋਂ ਅਸੀਂ ਰਿਸ਼ਤੇ ਬਚਾਉਣ 'ਤੇ ਲੱਗ ਜਾਂਦੇ ਹਾਂ, ਆਪਣੇ ਮਾਲਕ ਨੂੰ ਭੁਲਾ ਦਿੰਦੇ ਹਾਂ, ਤਾਂ ਫਿਰ ਉਹ ਰਿਸ਼ਤਾ ਵੀ ਨਹੀਂ ਬਚਦਾ ਤੇ ਮਾਲਕ ਵੀ ਨਹੀਂ ਮਿਲਦਾ। ਰਿਸ਼ਤੇ ਤਾਂ ਵੈਸੇ ਵੀ ਇੱਕ ਨਾ ਇੱਕ ਦਿਨ ਇਹ ਟੁੱਟਣੇ ਨੇ, ਸਾਰਿਆਂ ਨੇ ਸਾਥ ਛੱਡਣਾ, ਕਿਸੇ ਨੇ ਨਾਲ ਨਹੀਂ ਜਾਣਾ, ਕਿਸੇ ਨੇ ਕਿਸੇ ਦਾ ਸਾਥ ਨਹੀਂ ਦੇਣਾ, ਚਾਹੇ ਕੋਈ ਵੀ ਆ। ਸੋ ਅਸੀਂ ਜੇਕਰ ਕਹੀਏ ਕਿ ਅਸੀਂ ਤੁਹਾਡਾ ਸਾਥ ਦੇਣਾ, ਸਾਥ ਅਸੀਂ ਵੀ ਤੁਹਾਡਾ ਨਹੀਂ ਦੇ ਸਕਦੇ। ਜੇਕਰ ਦੇਣਾ ਹੈ ਤਾਂ ਉਸ ਮੁਰਸ਼ਿਦ ਨੇ, ਸਾਡੇ ਵਾਹਿਗੁਰੂ ਨੇ, ਸੋ ਉਹਨਾਂ ਨੇ ਸਾਥ, ਸਾਡੇ ਪਰਮਾਤਮਾ ਨੇ ਸਾਥ ਦੇਣਾ, ਜਿਹਨੂੰ ਅਸੀਂ ਸਿਮਰ ਲਿਆ, ਜਿਸ ਧਰਮ ਨੂੰ ਅਸੀਂ ਮੰਨਦੇ ਹਾਂ, ਜਿਸ ਧਰਮ ਦੇ ਵਿੱਚ ਰਹਿ ਕੇ ਅਸੀਂ ਆਗਿਆ ਦਾ ਪਾਲਣ ਕਰਦੇ ਹਾਂ, ਸਾਥ ਉਸ ਪਰਮਾਤਮਾ ਨੇ ਦੇਣਾ ਹੈ। ਉਹਨੇ ਅੰਤ ਸਮੇਂ ਵੀ ਹੱਥ ਫੜਨਾ ਹੈ। ਇਹ ਸਾਰੇ ਰਿਸ਼ਤੇ ਆਪੋ ਆਪਣਾ ਫਰਜ਼ ਨਿਭਾ ਕੇ ਇੱਕ ਸਾਈਡ 'ਤੇ ਹੋ ਜਾਣਗੇ, ਪਰ ਪੂਰਾ ਫਰਜ਼ ਉਹ ਮੁਰਸ਼ਿਦ ਨਿਭਾਉਂਦਾ ਹੈ। ਸੋ ਆਪਣੀ ਗੋਦ ਵਿੱਚ ਸ਼ਰਨ ਦਿੰਦਾ ਆ ਆਪਣੇ ਬੱਚੇ ਨੂੰ, ਜਿਹੜੇ ਉਹਨਾਂ ਦੀ ਆਗਿਆ ਦਾ ਪਾਲਣ ਕਰਦੇ ਆ ਤੇ ਸੇਵਾ ਸਿਮਰਨ ਕਰਦੇ ਆ। ਸੋ ਹੁਣ ਕਦੇ ਵੀ ਨਾ ਘਬਰਾਓ, ਇਹ ਗੱਲਾਂ ਨੂੰ ਸੁਣਨ ਤੋਂ ਬਾਅਦ ਤੁਸੀਂ ਆਪਣੇ ਮੁਰਸ਼ਿਦ ਦੇ ਨਾਲ ਪਿਆਰ ਪੱਕਾ ਕਰੋ ਤੇ ਆਪਣੇ ਮਾਲਕ ਦੇ ਚਰਨਾਂ ਨਾਲ ਲੱਗੇ ਰਹੋ। ਕਦੇ ਮੁਸੀਬਤ ਨੂੰ ਦੇਖ ਕੇ ਘਬਰਾਓ ਨਾ, ਡਰੋ ਨਾ, ਬਲਕਿ ਡਟ ਕੇ ਮੁਕਾਬਲਾ ਕਰਨਾ ਮੁਸੀਬਤ ਦਾ ਕਿ ਇਹ ਮੁਸੀਬਤ ਕਿੰਨਾ ਕੁ ਸਾਨੂੰ ਪਰੇਸ਼ਾਨ ਕਰ ਸਕਦੀ ਹੈ, ਸਾਡੇ ਮਾਲਕ ਤੋਂ ਵੱਡੀ ਤਾਂ ਹੋ ਨਹੀਂ ਸਕਦੀ। ਸੋ ਜਦੋਂ ਅਸੀਂ ਐਸੀ ਸੋਚ ਲੈ ਕੇ ਤੁਰਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਕਦੇ ਤੁਸੀਂ ਕਿਸੇ ਵੀ ਮੁਕਾਮ 'ਤੇ ਹਾਰੋਗੇ ਨਹੀਂ, ਜਦੋਂ ਵਿਸ਼ਵਾਸ ਰੱਖ ਕੇ ਤੁਰੋਗੇ ਕਿ ਇਹ ਅਸੀਂ ਮੰਜ਼ਿਲ ਨੂੰ ਪਾਉਣਾ ਹੈ, ਤਾਂ ਫਿਰ ਤੁਸੀਂ ਉਸ ਦਿਨ ਤੋਂ ਹੀ ਜਿੱਤ ਦੀ ਸ਼ੁਰੂਆਤ ਕਰ ਲਵੋਗੇ। ਸੋ ਉਸ ਦਿਨ ਤੋਂ ਤੁਸੀਂ ਜਿੱਤ ਹੀ ਜਿੱਤ ਹਾਸਲ ਕਰੋਗੇ ਜਿਸ ਦਿਨ ਇਹ ਬਚਨ ਤੁਸੀਂ ਜ਼ਿੰਦਗੀ ਵਿੱਚ ਲਾਗੂ ਕਰ ਲਓਗੇ। ਸੋ ਸਾਡਾ ਫਰਜ਼ ਹੈ ਤੁਹਾਨੂੰ ਸਮਝਾਉਣਾ, ਹੋਰ ਇਸ ਤੋਂ ਜ਼ਿਆਦਾ ਅਸੀਂ ਕੁਝ ਵੀ ਨਹੀਂ ਕਰ ਸਕਦੇ।